ਠੀਕ ਹੈ। ਰਾਤ ਲੱਗ ਗਈ ਸੀ ਅੱਗ ਮੇਰੇ ਘਰ ਨੂੰ, ਜੋ ਮਿਲਿਆ ਅਖੀਰ ਚੁੱਕ ਲਿਆਇਆ। ਤੇ ਜਲ ਰਹੀ ਹੈ ਮੇਰੀ ਲਾਸ਼ ਅਜੇ ਵੀ, ਜਲ ਰਹੀ ਹੈ ਮੇਰੀ ਲਾਸ਼ ਅਜੇ ਵੀ, ਵੇਖ ਮੈਂ ਤੇਰੀ ਤਸਵੀਰ ਚੁੱਕ ਲਿਆਇਆ। ਤੇ ਲੱਗਣ ਨਹੀਂ ਦਿੱਤਾ ਸੇਕ ਇਸ ਨੂੰ ਭਾਵੇਂ, ਲੱਗਣ ਨਹੀਂ ਦਿੱਤਾ ਸੇਕ ਇਸ ਨੂੰ ਭਾਵੇਂ, ਖੁਦ ਹੋ ਕੇ ਲੀਰੋ ਲੀਰ ਚੁੱਕ ਲਿਆਇਆ। ਤੇ ਵਾਅਦਾ ਸੀ ਤੇਰੇ ਬਿਨਾਂ ਨਹੀਂ ਟੱਪਣੀ, ਨਾਲ ਮੈਂ ਉਹ ਲਕੀਰ ਚੁੱਕ ਲਿਆਇਆ। ਤੂੰ ਰੱਬ ਹੈ ਮੇਰਾ ਕਰ ਅਮਲਾਂ ਦਾ ਨਿਬੇੜਾ, ਤੂੰ ਰੱਬ ਹੈ ਮੇਰਾ ਕਰ ਅਮਲਾਂ ਦਾ ਨਿਬੇੜਾ, ਤੂੰ ਲਿਖੀ ਸੀ ਜਿਹੜੀ ਤਕਦੀਰ ਚੁੱਕ ਲਿਆਇਆ। ਤੇ ਮਾਫ ਕਰੀਂ ਰਹਿ ਗਈ ਤੀਰ ਕਮਾਨ ਉੱਥੇ, ਮਾਫ ਕਰੀਂ ਰਹਿ ਗਈ ਤੀਰ ਕਮਾਨ ਉੱਥੇ, ਜੋ ਪਿੱਠ 'ਤੇ ਮੇਰੇ ਮਾਰੇ ਤੀਰ ਚੁੱਕ ਲਿਆਇਆ। ਬਸ।